ਪਹਿਲਾਂ ਤਾਂ Punjab ਅਠੱਤਰ TV ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇਹ ਬਿਕਰਮਜੀਤ ਸਿੰਘ, ਇਹਨੇ ਸਾਨੂੰ ਇੱਕ ਆਪਣੇ ਰਿਕੁਐਸਟ ਦਿੱਤੀ ਸੀ ਵੀ ਮਤਲਬ ਇਹ ਹਾਦਸੇ ਦਾ ਸ਼ਿਕਾਰ ਹੋ ਗਿਆ ਤੇ ਮਤਲਬ ਮਜ਼ਦੂਰੀ ਦਾ ਕੰਮ ਕਰਦਾ, ਕਿਤੇ ਬਿਲਡਿੰਗ ਬਣਦੀ ਸੀ, ਉੱਥੇ ਪੈੜ ਤੋਂ ਡਿੱਪਿਆ ਤੇ ਇਹਦੀ ਜਿਹੜੀ ਚੱਪਣੀ ਦਾ ਜਿਹੜਾ ਫ੍ਰੈਕਚਰ ਹੋ ਗਿਆ, ਉਹ ਚਾਰ ਜਗ੍ਹਾ ਤੋਂ ਫ੍ਰੈਕਚਰ ਹੋਇਆ, ਮੇਜਰ ਫ੍ਰੈਕਚਰ ਹੈਗਾ। ਤੇ ਲੇਕਿਨ ਇਹਨੇ ਡਾਕਟਰ ਨਾਲ ਸਲਾਹ ਮਸ਼ਵਰਾ ਕੀਤਾ, ਜਿਹਦੇ ਤੇ ਡਾਕਟਰਾਂ ਨੇ ਦੱਸਿਆ ਵੀ ਦੋ ਲੱਖ ਰੁਪਏ ਦਾ ਖਰਚਾ। ਲੇਕਿਨ ਬੰਦਾ ਤਾਂ ਹੈਂਡ ਹੈਂਡ ਟੂ ਮਾਊਥ ਆ, ਜੋ ਕਮਾਉਂਦਾ ਸੀ ਉਹੀ ਖਾਂਦਾ ਸੀ। ਲੇਕਿਨ ਉਹਦਾ ਨਤੀਜਾ ਇਹ ਆ ਵੀ ਹੁਣ ਇਹ ਇੱਥੇ ਮੰਜੇ ਤੇ ਪਿਆ। ਮਤਲਬ ਇਹ ਆ ਵੀ ਇਸ ਵੇਲੇ ਰੋਜੀ ਰੋਟੀ ਤੋਂ ਵੀ ਤੰਗ ਆ, ਇਲਾਜ ਤਾਂ ਬਹੁਤ ਦੂਰ ਦੀ ਗੱਲ ਆ। ਪਰ ਇਹ- ਇਹਨਾਂ ਨੇ ਕਿਸੇ ਸੱਜਣ ਦੇ ਥਰੂ ਸਾਨੂੰ ਇੱਕ ਰਿਕੁਐਸਟ ਪਾਈ ਸੀ ਵੀ ਰੋਟਰੀ ਕਲੱਬ ਬੰਗਾ ਗਰੀਨ ਮੇਰੀ ਮਦਦ ਕਰੇ।
ਕੀ ਮਦਦ ਕਰਨ ਜਾ ਰਹੇ ਹੋ?
ਮਦਦ ਸਰ, ਅਸੀਂ ਤਾਂ ਇਹਨੂੰ ਮੰਨ ਲਓ ਉਸ ਪੋਜੀਸ਼ਨ ਤੇ ਚੱਲਦਾ ਤੁਰਦਾ ਫਿਰਦਾ ਕਰਨਾ ਚਾਹੁੰਦੇ ਆ, ਦੁਬਾਰਾ ਆਪਣੀ ਜ਼ਿੰਦਗੀ ਬਸਰ ਕਰੇ, ਆਪਣਾ ਕੰਮ ਕਰੇ। ਮਦਦ ਹੋਰ ਅਸੀਂ ਕੋਈ ਇਹ ਨਹੀਂ ਚਾਹੁੰਦੇ ਵੀ ਮਤਲਬ ਇਹ ਆ ਵੀ ਇੱਥੇ ਕੋਈ ਇਹਦੀ ਆਪੇ ਕੋਈ ਕਰਿਆਨਾ ਲਿਆ ਕੇ ਦੇਣ ਲੱਗੇ ਆ ਜਾਂ ਕਿੱਦਾਂ। ਅਸੀਂ ਇਹਦਾ ਡਾਕਟਰੀ ਇਲਾਜ ਕਰਾਵਾਂਗੇ ਤੇ ਜੋ ਮਤਲਬ ਹੈਗਾ ਆ ਮ- ਇਹਦੇ ਤੇ ਪ੍ਰੋਪਰ ਇਹਦੀ ਜਿਹੜੀ ਲੱਤ ਹੈਗੀ ਆ, ਜਿੱਦਾਂ ਇਹਦੀ ਪਹਿਲਾਂ ਜ਼ਿੰਦਗੀ ਚੱਲਦੀ ਸੀ ਉਸ ਤਰੀਕੇ ਨਾਲ ਜ਼ਿੰਦਗੀ ਚੱਲੇ। ਲੇਕਿਨ ਜੋ ਇਹਨਾਂ ਦੇ ਕਹਿਣ ਮੁਤਾਬਕ, ਜੋ ਇਹਨੇ ਡਾਕਟਰਾਂ ਦੇ ਨਾਲ ਟੈਸਟ ਵਗੈਰਾ ਕਰਾਏ ਆ, ਡਾਕਟਰ ਮੰਗਤ ਹਸਪੀਟਲ ਗਿਆ ਇਹ ਤੇ ਹੋਰ ਵੀ ਮਤਲਬ ਡਾਕਟਰ ਨੂੰ ਪੁੱਛਿਆ, ਉਹਨਾਂ ਨੇ ਦੋ ਲੱਖ ਰੁਪਏ ਦਾ ਖਰਚਾ ਦੱਸਿਆ। ਤੇ ਲੇਕਿਨ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਸਮੁੱਚਾ ਇਲਾਕਿਆਂ ਨਿਵਾਸੀਆਂ ਨੂੰ ਇਹ ਬੇਨਤੀ ਆ ਮੇਰੇ ਵੱਲੋਂ ਵੀ ਇਹ ਦੋ ਲੱਖ ਦਾ ਜਿਹੜਾ ਬਜਟ ਆ, ਉਹਦੇ ਲਈ ਜੇ ਹੋਰ ਵੀ ਦਾਨੀ ਸੱਜਣ ਕੋ ਸਾਡੇ ਨਾਲ ਸਹਿਯੋਗ ਬਣੇ, ਕਿਉਂਕਿ ਇਹ ਆ ਵੀ ਸਾਡੀਆਂ ਵੀ ਜਿਹੜੀ ਐਨਜੀਓ ਸੰਸਥਾਵਾਂ ਨੇ, ਉਹ ਵੀ ਮਤਲਬ ਇਹ ਆ ਵੀ ਦਾਨ ਪੁੰਨ ਦੇ ਸਹਾਰੇ ਚੱਲਦੀਆਂ। ਅਸੀਂ ਜਿਹੜੇ ਰੋਟਰੀ ਕਲੱਬ ਦੇ ਬੰਗਾ ਗਰੀਨ ਦੇ ਵੀ ਮੈਂਬਰਸ ਹੈਗੇ ਆ, ਅਸੀਂ ਵੀ ਮਤਲਬ ਇਹ ਆ ਵੀ ਟਾਈਮ ਟੂ ਟਾਈਮ ਸਾਡੇ ਕੋਲ ਕੋਈ ਨਾ ਕੋਈ ਕੇਸ ਜਿਹੜਾ ਆਇਆ ਰਹਿੰਦਾ, ਹਰ ਮਹੀਨੇ ਦੋ ਤਿੰਨ ਕੇਸ ਆਉਂਦੇ ਆ ਤੇ ਯਥਾ ਸ਼ਕਤੀ ਮੁਤਾਬਕ ਅਸੀਂ ਇਹ ਯੋਗਦਾਨ ਪਾਉਂਦੇ ਆ। ਲੇਕਿਨ ਇਹਦਾ ਬਜਟ ਬਹੁਤ ਲੰਬਾ ਚੌੜਾ ਦੋ ਲੱਖ ਦਾ ਹੈਗਾ। ਤੇ ਮੈਂ ਸਮੁੱਚਾ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇਸ ਬੰਦੇ ਦੀ ਮਦਦ ਕਰਨ ਲਈ। ਇਸ ਵੇਲੇ ਬੜਾ ਇਹ ਬੇਸਹਾਰਾ, ਇਹਨੂੰ ਮਤਲਬ ਇਹ ਆ ਵੀ ਇਹਦੀ ਜ਼ਿੰਦਗੀ ਜਿਹੜੀ ਹਨੇਰਾ ਬਣੀ ਆ। ਇੱਕ ਇਹਦੀ ਮਾਂ ਸਿਰਫ ਚਾਨਣ ਮਨਾਰਾ, ਜਿਹੜੀ ਇਹਨੂੰ ਲਿਆ ਕੇ ਦੋ ਟਾਈਮ ਲੰਗਰ ਪਾਣੀ ਛਕਾਉਂਦੀ ਆ, ਇਹਨੂੰ ਬਾਥਰੂਮ ਟਾਇਲਟ ਕਰਾਉਂਦੀ ਆ। ਵਿਚਾਰਾ ਮੰਜੇ ਤੋਂ ਹਿੱਲ ਨਹੀਂ ਸਕਦਾ, ਹਾਲਾਤ ਬੜੇ, ਮਤਲਬ ਇੱਕੋ ਕਮਰਾ। ਤੇ ਮੈਂ ਹੁਣੇ ਇਹਨੂੰ ਪੁੱਛਦਾ ਸੀ ਵੀ ਬਾਥਰੂਮ, ਕਹਿੰਦਾ ਬਾਥਰੂਮ ਵੀ ਮੰਜੇ ਤੇ ਜਾਂਦਾ, ਟਾਇਲਟ ਵੀ ਮੰਜੇ ਤੇ ਜਾਂਦਾ। ਰੋਟੀ ਮੈਨੂੰ ਆ ਜਾਂਦੀ, ਗੁਰਦੁਆਰੇ ਤੋਂ ਮਾਤਾ ਲੈ ਕੇ ਆਉਂਦੀ ਆ, ਉੱਥੇ ਕੋਈ ਸੇਵਾ ਕਰਦੀ ਆ, ਕਿੱਦਾਂ ਵੀ ਆ, ਤੇ ਲੰਗਰ ਛਕ ਲੈਂਦਾ ਇਹ। ਤੇ ਮੇਰੀ ਸਾਨੂੰ ਦੇਖ ਕੇ ਬੜਾ ਮਨ ਮੇਰਾ ਉਦੋਂ ਪਿਘਲਿਆ। ਅਸੀਂ ਕੱਲ੍ਹ ਵੀ ਆਏ ਸੀ, ਅੱਜ ਵੀ ਤੁਹਾਨੂੰ ਬੇਨਤੀ ਕੀਤੀ ਹੈ, ਤੁਸੀਂ ਵੀ ਸਾਡੇ ਨਾਲ ਆਏ ਆ। ਤੇ ਮੈਂ ਸਮੁੱਚਾ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਲੋੜਵੰਦ ਦੀ ਜਿਹੜੀ ਮਦਦ ਕਰਨੀ ਆ, ਇਨਸਾਨੀਅਤ ਦਾ ਸਭ ਤੋਂ ਵੱਡਾ ਧਰਮ ਹੈਗਾ। ਤੇ ਸਾਡੀ ਤਾਂ ਜਿਹੜੀ ਬੰਗਿਆਂ ਦੀ ਇਤਿਹਾਸਕ ਧਰਤੀ ਆ ਤੇ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਬਹੁਤ ਦਾਨੀ ਸੱਜਣ ਆ। ਜਦੋਂ ਵੀ ਕਿਸੇ ਦੁਖੀ ਹਿਰਦੇ ਦੀ ਪੁਕਾਰ ਆਉਂਦੀ ਆ ਤੇ ਉਹਦੀ ਪੁਕਾਰ ਨੂੰ ਸੁਣ ਕੇ ਉਹਦਾ ਹੱਲ ਲੱਭਿਆ ਜਾਂਦਾ। ਇਹ ਵੀ ਜਿਹੜਾ ਬੇਸਹਾਰਾ ਬਿਕਰਮਜੀਤ ਆ, ਇਹਦੀ ਮਦਦ ਕਰੋ ਤਾਂ ਕਿ ਇਹ ਬੰਦਾ ਮਤਲਬ ਇਹ ਆ ਵੀ ਤੇ ਦੁਬਾਰਾ ਜਿਹੜੀ ਆਪਣੀ ਜ਼ਿੰਦਗੀ ਬਸਰ ਕਰੇ। ਜੋ ਇਹ ਕਿਰਤ ਕਰਦਾ ਸੀ, ਉਹ ਦੁਬਾਰਾ ਕਿਰਤ ਬਣ ਕੇ ਆਪਣਾ ਗੁਜ਼ਾਰਾ ਚੱਲੇ, ਨਾ ਕਿ ਕਿਸੇ ਦੇ ਬੋਝ ਬਣੇ। ਸਾਡੀ ਇਹ ਦਿਲੀ ਤਮੰਨਾ ਆ। ਉਹਦੇ ਲਈ ਰੋਟਰੀ ਕਲੱਬ ਬੰਗਾ ਗਰੀਨ ਵੀ ਜਿਹੜੀ ਆ, ਮਤਲਬ ਵੈਸੇ ਤਾਂ ਅਸੀਂ ਔਨ the whole ਇਹਦਾ ਜਿਹੜਾ ਮਤਲਬ ਇਹ ਆ ਵੀ ਆਪਰੇਸ਼ਨ ਕਰਾਵਾਂਗੇ, ਪਰ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇਸ ਮੁਹਿੰਮ ਦੇ ਵਿੱਚ ਜਿਹੜੀ ਇਹ ਅਸੀਂ ਉਹ ਬੀੜਾ ਚੱਕਣ ਲੱਗੇ ਆ, ਉਹਦੇ 'ਚ ਸਾਡੀ ਜਿਹੜੀ ਮਦਦ ਕੀਤੀ ਜਾਵੇ, ਪਿੰਡ ਨਿਵਾਸੀਆਂ ਨੂੰ ਵੀ, ਇੱਥੇ ਦੇ ਇਲਾਕਾ ਨਿਵਾਸੀਆਂ ਨੂੰ ਵੀ, ਤਾਂ ਕਿ ਇਹ ਮਤਲਬ ਜਿਹੜੀ ਇਸ ਵੇਲੇ ਇਹ ਨੌਜਵਾਨ ਜਿਹੜਾ ਆਪਣੀ ਮਾਂ ਤੇ ਹੀ ਬੋਝ ਬਣਿਆ ਪਿਆ, ਤੇ ਇਹ ਜਿਹੜਾ ਮਤਲਬ ਇਹ ਆ ਵੀ ਪਰਮਾਤਮਾ ਕਰੇ ਵੀ ਜਿੱਦਾਂ ਪਹਿਲਾਂ ਕਾਰਜ ਕਰਦਾ ਸੀ ਉਦਾਂ ਹੀ ਕਰੇ। ਮੈਂ ਇਹਨਾਂ ਕੋਲ ਐਪਲੀਕੇਸ਼ਨ ਲੈ ਕੇ ਪਹਿਲਾਂ ਤਾਂ ਡੀਸੀ ਸਾਹਿਬ ਨੂੰ ਦੇਵਾਂਗਾ, ਜੇ ਕੋਈ ਸਾਨੂੰ ਰੈੱਡ ਕਰਾਸ ਚੋਂ ਫੰਡ ਮਿਲਦੇ ਹੋਣਗੇ ਤੇ ਅਸੀਂ ਉਹ ਹਾਸਲ ਕਰਾਂਗੇ, ਤੇ ਬਾਕੀ ਅਸੀਂ ਕਲੱਬ ਵੱਲੋਂ ਵੀ ਜਿੰਨੇ ਕੁ ਪੈਂਦੇ ਹੋਏ ਅਸੀਂ ਪਾ ਦਾਂਗੇ। ਯਾਨੀ ਕਿ ਉਹਦੇ ਲਈ ਕੋਈ ਪੈਰਾਮੀਟਰ ਨਹੀਂ ਹੈ ਵੀ ਅਸੀਂ ਪੰਜਾਹ ਹਜ਼ਾਰ ਪਾਉਣਾ ਜਾਂ ਮਤਲਬ ਦੂਜਾ ਪਾਉਣਾ। ਜੋ ਇਲਾਕੇ ਵੱਲੋਂ ਸਾਡੀ ਮਦਦ ਹੋ ਗਈ, ਉਹ ਕਰਨ ਤੋਂ ਬਾਅਦ ਜੋ ਵੀ ਇਹਦਾ ਹੈਗਾ ਮਤਲਬ ਖਰਚਾ ਹੈਗਾ, ਉਹ ਕਰਕੇ ਇਹ ਸਾਡੀ ਕਮਿਟਮੈਂਟ ਆ ਅੱਜ ਵੀ ਅਸੀਂ ਇਹਨੂੰ ਮਤਲਬ ਇਹ ਆ ਵੀ ਮੁੜ ਕੇ ਇਹਦੀ ਦੁਬਾਰਾ ਜਿਹੜੀ ਜ਼ਿੰਦਗੀ ਆ ਪਹਿਲਾਂ ਵਾਲੀ ਸ਼ੁਰੂ ਕਰਾਉਣ ਦੇ ਵਿੱਚ ਪੂਰੀ ਕੋਸ਼ਿਸ਼ ਕਰਾਂਗੇ। ਬਾਕੀ ਪ੍ਰਮਾਤਮਾ ਦੇ ਹੱਥ ਵੱਸ ਆ। ਧੰਨਵਾਦ।
ਮੈਂ ਜੀ ਆਪਣਾ ਦੂਜਾ ਲੇਬਰ ਕਰਦਾ ਸੀਗਾ ਜੀ। ਲੇਬਰ ਤੋਂ ਉੱਥੇ ਆਪਣੇ ਡਿੱਗ ਪਿਆ, ਪੈਰ ਤੋਂ ਡਿੱਗ ਗਿਆ ਸੀਗਾ ਜੀ। ਦੋ ਸਾਲ ਹੋ ਗਏ ਆ ਜੀ ਮੰਜੇ ਤੇ ਪਏ ਨੂੰ। ਮੇਰੀ ਮਾਤਾ ਸਭ ਕੁਛ ਕਰਦੀ ਹੈ, ਪਿਸ਼ਾਬ ਵੀ, ਟੋਇਲਟ ਵੀ ਚੱਕਦੀ ਹੈ ਜੀ। ਇਹ ਕਰਕੇ ਜੀ ਕਿਸੇ ਨੂੰ ਮਦਦ ਚਾਹੀਦੀ ਸੀਗੀ ਸਾਨੂੰ, ਅੱਗੇ ਆਪਰੇਸ਼ਨ ਕਰਾ ਲਈਏ, ਜਿਹੜਾ ਹੋ ਜਾਵੇ ਕੰਮ ਆਪਣਾ ਕਰਨ ਜੋਗਾ ਹੋ ਜਾਵਾਂ। ਕਹਿੰਦੇ ਸੀ ਜੀ ਦੋ ਲੱਖ ਰੁਪਏ ਲੱਗਣਾ ਜੀ ਉਹਦਾ। ਅਸੀਂ ਬੰਗੀ ਨਵੇਂ ਸ਼ਹਿਰ ਵੀ ਪੁੱਛਿਆ ਸੀਗਾ ਜੀ, ਇਹ ਸਾਰੇ ਪਾਸੇ ਪੁੱਛ ਲਿਆ, ਦੋ ਲੱਖ ਰੁਪਈਆ ਲੱਗਦਾ ਜੀ। ਨ- ਕਿਸੇ ਨੂੰ ਨਹੀਂ ਇਹ ਕਿਹਾ ਜੀ। ਅਸੀਂ ਅਸੀਂ ਬਹੁਤ, ਮੈਂ ਤਾਂ ਗਰੀਬ ਸੀਗਾ, ਮੇਰੇ ਤੋਂ ਉੱਠ ਨਹੀਂ ਹੁੰਦਾ, ਕਿਸੇ ਪਾਸੇ ਹੁੰਦਾ ਨਹੀਂ।